ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਜਿਹੜਾ ਜੀ ਕਰਦਾ ਜੋ ਮਰਜ਼ੀ ਕਰ ਲੇ। ਅੱਜ ਕੱਲ ਅਫਸਰਸ਼ਾਹੀ, ਜਿੰਨਾ ਮਰਜ਼ੀ ਪੈਸਾ ਦਿਓ ਤੇ ਜੋ ਮਰਜ਼ੀ ਕੰਮ ਕਰਾਓ। ਗੁੰਡਾਗਰਦੀ ਦਾ ਰਾਜ ਹੈ। ਕਿਸੇ ਨੂੰ ਅੰਦਰ ਕਰੀ ਜਾਂਦੇ ਆ, ਕਿਸੇ ਨੂੰ ਬਾਹਰ ਕਰੀ ਜਾਂਦੇ ਆ, ਜ਼ਮੀਨਾਂ ਦੇ ਕਬਜ਼ੇ ਕਰਾਈ ਜਾਂਦੇ ਆ। ਜਿਹੜੇ ਇਹਨਾਂ ਦੇ ਐਮਐਲਏ ਆ, ਸਹੀ ਉਹ ਜ਼ਿੰਦਗੀ 'ਚ ਕਿਤੇ ਸੋਚਿਆ ਵੀ ਨਹੀਂ, ਉਹ ਇਹੋ ਜਿਹੇ ਲੋਕੀ ਐਮਐਲਏ ਬਣੇ ਆ ਜਿਹਨੂੰ ਕਿ ਆਪਾਂ ਸੋਚ ਹੀ ਨਹੀਂ ਸਕਦੇ ਕਿ ਐਮਐਲਏ ਬਣ ਸਕਦਾ ਕਿ ਨਹੀਂ। ਤੁਸੀਂ, ਮੈਂ ਤਾਂ ਇੱਕ ਦਿਨ ਕਿਹਾ ਸੀ, ਮੈਂ ਨਾਰਾਜ਼ ਹੋ ਗਏ ਮੇਰੇ ਤੋਂ, ਮੈਂ ਕਿਹਾ ਜਿਹੜੇ ਪਿੰਡ ਦੇ ਮਲੰਗ ਆ ਨਾ ਕੋਈ, ਸਾਰਾ ਝਾੜੂ 'ਚ ਹੈ। ਜਿੰਨੇ ਵੀ ਤੁਸੀਂ ਕਿਸੇ ਪਿ- ਅੱਛਾ, ਮੈਂ ਪਰ ਦੱਸਿਆ ਕੀ ਹੈ, ਉਹ ਸਾਰੇ ਮਲੰਗ ਇਕੱਠੇ ਹੋ ਗਏ ਪੂਰੇ ਪੰਜਾਬ ਦੇ। ਅੱਛਾ, ਉਹ ਵਿਹਲੇ ਬੰਦੇ ਸੀ, ਮਲੰਗ ਸੀ, ਖ- ਟੈਲੀਫੋਨ ਹੱਥ 'ਚ ਸੀ, ਚੌਵੀ ਘੰਟੇ ਟੈਲੀਫੋਨ ਦੇ ਉੱਤੇ ਚੱਲ ਪਏ। ਹੁਣ ਤੇਰਾਂ ਹਜ਼ਾਰ ਪਿੰਡ ਆ, ਦੇਖੋ ਤੇਰਾਂ ਹਜ਼ਾਰ ਮਲੰਗ ਚੱਲ ਪਏ। ਇੱਕੋ ਹੀ ਕੰਮ ਸੀ, ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ।